ਪੰਜਾਬ ਪੱਲੇਦਾਰ ਯੂਨੀਅਨ ਦੇ ਵੱਲੋਂ ਠੇਕੇਦਾਰਾਂ ਦੇ ਖਿਲਾਫ ਮੋਰਚਾ ਖੋਲ ਦਿੱਤਾ ਗਿਆ, ਤਾਂ ਉਸ ਵੇਲੇ ਭਾਰੀ ਹੰਗਾਮਾ ਹੋਇਆ ਜਦੋਂ ਪੰਜਾਬ ਪੱਲੇਦਾਰ ਅ, ਮਜ਼ਦੂਰ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਉੱਭਾਵਾਲ ਰੋਡ ਸੰਗਰੂਰ ਵਿਖੇ ਇੱਕ ਪ੍ਰਾਈਵੇਟ ਗੋਦਾਮ ਦੇ ਬਾਹਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਠੇਕੇਦਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਤਾਂ ਗੋਦਾਮ ਦੇ ਵਿੱਚ ਇੰਜ ਲੱਗਦਾ ਸੀ ਕਿ ਸ਼ਾਇਦ ਇਹ ਗੋਦਾਮ ਨਹੀਂ, ਪੁਲਿਸ ਛਾਉਣੀ ਹੈ, ਪਰ ਜਦੋਂ ਇਸ ਵਿਸ਼ੇ ਦੇ ਉੱਪਰ ਪੱਲੇਦਾਰਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਜੋ ਪਿਛਲੇ ਸਾਲ ਰੇਟ ਢੋਆ ਢੁਆਈ ਦਾ ਸੀ, ਜ਼ਿਆਦਾ ਸੀ, ਪਰ ਇਸ ਵਾਰ ਠੇਕੇਦਾਰਾਂ ਦੇ ਵੱਲੋਂ ਬਹੁਤ ਘੱਟ ਰੇਟ ਕਰ ਦਿੱਤਾ ਗਿਆ, ਜਿਸ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਣਾ ਔਖਾ ਹੈ। ਤੇ ਉਹਨਾਂ ਕਿਹਾ ਕਿ ਜਦ ਤੱਕ ਠੇਕੇਦਾਰ ਰੇਟ ਨਹੀਂ ਵਧਾਉਂਦਾ, ਉਸ ਵੇਲੇ ਤੱਕ ਅੰਦਰ ਗੱਡੀਆਂ ਨਹੀਂ ਲਾਉਣ ਦਿੱਤੀਆਂ ਜਾਣਗੀਆਂ। ਜਦੋਂ ਇਸ ਵਿਸ਼ੇ ਤੇ ਠੇਕੇਦਾਰ ਦੇ ਨਾਲ ਗੱਲਬਾਤ ਹੋਈ ਤਾਂ ਉਸ ਦਾ ਕਹਿਣਾ ਹੈ ਕਿ ਸਾਡੀ ਗੱਲਬਾਤ ਚੱਲ ਰਹੀ ਹੈ, ਪਰ ਮਸਲਾ ਸਿਰਫ ਵੀਹ ਪੈਸੇ ਦਾ ਹੈ। ਠੇਕੇਦਾਰ ਕਹਿੰਦਾ ਕਿ ਮੈਂ ਵੀਹ ਪੈਸੇ ਨਹੀਂ ਵਧਾ ਸਕਦਾ।
ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿਛਲੀ ਜਿਹੜਾ ਰੇਟ ਸੀਗਾ ਸਰ ਜੀ, ਉਹ ਤਿੰਨ ਰੁਪਏ ਪੈਂਤੀ ਪੈਸੇ ਆਪਾਂ ਨੂੰ ਮਿਲਦੇ ਸੀਗੇ, ਤੇ ਹੁਣ ਇਹ ਜਿਹੜੇ ਠੇਕੇਦਾਰ ਨਵੇਂ ਆਏ ਨੇ ਤੇ ਇਹ ਆਪ ਸਾਨੂੰ ਕਹਿੰਦਾ ਕਿ ਰੁਪਈਆ ਲੈ ਲਓ, ਤੇ ਜਿਹੜਾ ਲੋਡਿੰਗ ਦਾ ਸੀਗਾ ਸੀ, ਉਹ ਸਾਨੂੰ ਦੋ ਰੁਪਏ ਚੁਰਾਨਵੇਂ ਪੈਸੇ ਦੇ ਰਹੇ ਸੀ, ਤੇ ਹੁਣ ਕਹਿੰਦਾ ਕਿ ਡੇਢ ਰੁਪਈਏ ਲੈ ਲਓ। ਡੇਢ ਰੁਪਏ ਬਜਟ ਸਾਡਾ ਇਹ ਹੈ ਕਿ ਜਿਹੜਾ ਡੇਢ ਰੁਪਈਏ ਤੇ ਅਸੀਂ ਕੰਮ ਕਰਾਂਗੇ, ਸਾਡਾ ਇੰਨੇ ਇੰਨੇ ਦੂਰ ਹੋਣੇ, ਪੰਜਾਹ ਕਿਲੋਮੀਟਰ ਦੂਰੋਂ, ਸਾਡਾ ਤੇਲ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ। ਬਾਕੀ ਰਹਿ ਗਈ ਕੰਮ ਦੀ, ਸਾਰਾ ਦਿਨ ਅਸੀਂ ਰੋਟੀ ਬਣਾ ਕੇ ਆਵਾਂਗੇ ਜੀ, ਸੌ ਦੋ ਸੌ ਦੀ ਦਿਹਾੜੀ ਵੀ ਨਹੀਂ ਬਣੀ, ਫਿਰ ਸਾਨੂੰ ਫ- ਕੰਮ ਕਰਨ ਦਾ ਫਾਇਦਾ ਵੀ ਨਹੀਂ ਕੋਈ। ਅਸੀਂ ਬੇਨਤੀ ਇਹੀ ਕਰਦੇ ਹਾਂ ਠੇਕੇਦਾਰ ਨੂੰ, ਜਿਹੜਾ ਰੇਟ ਪਹਿਲਾਂ ਸਾਡਾ ਚੱਲਦਾ ਹੈ, ਜਿਹੜਾ ਦ- ਪਿਛਲੇ ਸਾਲ ਅਸੀਂ ਸਾਰਾ ਸਾਲ ਕੰਮ ਕਰਿਆ ਹੈ, ਉਹ ਅਨੁਸਾਰ ਸਾਨੂੰ ਤਿੰਨ ਰੁਪਈਏ ਪੈਂਤੀ ਪੈਸੇ ਸਾਨੂੰ ਦਿੱਤਾ ਜਾਵੇ ਤੇ ਦੋ ਰੁਪਈਏ ਚੁਰਾਨਵੇਂ ਪੈਸੇ ਜਿਹੜਾ ਪਿਛ ਪਰ ਰੇਟ ਦੀ ਲਦਾਈ ਦਾ ਸਾਡਾ, ਉਹ ਵੀ ਦਿੱਤਾ ਜਾਵੇ। ਅਸੀਂ ਬੇਨਤੀ ਠੇਕੇਦਾਰ ਨਾਲ ਇਹੀ ਕਰਦੇ ਹਾਂ ਵਾਰ-ਵਾਰ। ਮਹਿੰਗਾਈ ਗਾਹਾਂ ਨੂੰ ਵੱਧਦੀ ਹੈ ਜੀ, ਸਾਨੂੰ ਜਿਹੜਾ ਵੀ ਕੋਈ ਠੇਕੇਦਾਰ ਆਉਂਦਾ ਹੈ, ਉਹ ਸਾਨੂੰ ਥੱਲੇ ਨੂੰ ਸਿੱਟੀ ਜਾਂਦਾ ਰੇਟਾਂ ਦੇ। ਅਸੀਂ ਬੇਨਤੀ ਠੇਕੇਦਾਰ ਨੂੰ ਇਹੀ ਕਰਿਆ ਕਿ ਜਿਹੜਾ ਪਰ ਸਾਨੂੰ ਰੇਟ ਮਿਲੇਗਾ, ਸਾਨੂੰ ਉਹੀ ਦਿੱਤਾ ਜਾਵੇ, ਅਸੀਂ ਕੰਮ ਕਰਨ ਨੂੰ ਤਿਆਰ ਆ।
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿ ਲੋਡਿੰਗ ਹੋਣ ਨਹੀਂ ਦੋਗੇ?
ਇਹ ਸਾਰਾ ਅਸੀਂ ਐਂ ਵੀ ਕਿਹਾ ਠੇਕੇਦਾਰਾਂ ਨੂੰ ਕਿ ਅਸੀਂ ਤੁਹਾਡਾ ਫ੍ਰੀ ਕੰਮ ਕਰਾਂਗੇ, ਸਾਨੂੰ ਪੈਸੇ ਨਾ ਦਿਓ, ਹੋਰ ਦੱਸੋ, ਪਰ ਤੁਹਾਡਾ ਕੰਮ ਅਸੀਂ ਭੁਗਤਾ ਦਾਂਗੇ, ਪਰ ਜਿਹੜਾ ਰੇਟ ਸਾਡਾ ਚੱਲਦਾ ਆ ਰਿਹਾ ਪਿਛਲੇ ਸਮਾਂ ਤੋਂ ਜਾਂ ਪਿਛਲੇ ਸਾਲ ਤੋਂ, ਸਾਨੂੰ ਉਹੀ ਦਿੱਤਾ ਜਾਵੇ। ਅਸੀਂ ਬੇਨਤੀ ਪ੍ਰਸ਼ਾਸਨ ਨੂੰ ਵੀ ਕੀਤੀ ਹੈ ਇਹੀ, ਤੇ ਆਪਣਾ ਠੇਕੇਦਾਰ ਸਾਹਿਬਾਨ ਨੂੰ ਵੀ ਆਪਾਂ ਨੇ ਬੇਨਤੀ ਕੀਤੀ ਹੈ। ਧੰਨਵਾਦ।
ਕੀ ਨਾਮ ਹੈ ਜੀ?
ਬਿੱਕਰ ਸਿੰਘ ਹੈ ਜੀ, ਬਿੱਕਰ ਸਿੰਘ।
ਬਿੱਕਰ ਜੀ, ਕਿੱਥੇ ਖੜੇ ਹੋ? ਕੀ ਗੱਲਬਾਤ, ਕੀ ਰੌਲਾ?
ਅਸੀਂ ਜੀ ਬਾਂਸਲ ਜੰਦਲ ਪੀਆਈ ਗੋਦਾਮ ਨੇ ਸਰ ਜੀ। ਇਹ ਸਾਡਾ ਠੇਕੇਦਾਰ ਨਾਲ ਕੋਈ ਮਤਲਬ ਹਰ ਰੇਟ ਉਹਦਾ ਬਿਲਕੁਲ ਹੀ ਥੋੜਾ ਘਟਿਆ ਹੋਇਆ। ਸਾਨੂੰ ਇਹ ਕਹਿੰਦੇ ਨੇ ਵੀ ਇੱਕ ਰੁਪਈਆ ਬੋਰੀ ਲੈ ਲਓ, ਮਤਲਬ ਸਟੈਕਿੰਗ ਦੀ ਰੁਪਈਆ ਡੇਢ ਰੁਪਈਏ ਦੇ ਰਹੇ ਨੇ ਜੀ ਲਦਾਈ ਦੀ ਸਰ ਜੀ। ਇਹ ਇਹਨਾਂ ਨੇ ਹੁਣ ਪ੍ਰਸ਼ਾਸਨ ਬੁਲਾ ਰੱਖਿਆ, ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਨਹੀਂ ਤਾਂ ਬਾਹਰ ਹੋ ਜਾਓ।
ਨਹੀਂ ਮਤਲਬ ਜੇ ਤੁਸੀਂ ਕਹੇ ਸੀ ਇਹਨਾਂ ਨੂੰ ਕਿਹਾ ਵੀ ਅਸੀਂ ਫ੍ਰੀ ਵੀ ਕੰਮ ਕਰਨ ਨੂੰ ਤਿਆਰ ਹਾਂ ਸਰ ਜੀ, ਅਸੀਂ ਵੀ ਗ- ਗੇਟ ਖਲਾਉਣਾ ਤਾਂ ਗੇਟ ਖਲਾਉਂਦੇ ਨੇ ਸਰ ਜੀ, ਨਾ ਇਹ ਕੰਮ ਚਲਵਾਉਂਦੇ ਨੇ, ਜ਼ਬਰਦਸਤੀ ਸਾਡੇ ਨਾਲ ਠੇਕੇਦਾਰ ਕਰ ਰਿਹਾ ਜੀ।
ਹੂੰ
ਮਤਲਬ ਸਾਡੀ ਇਹੀ ਬੇਨਤੀ ਹੈ ਵੀ ਮਤਲਬ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਮਤਲਬ ਤੁਸੀਂ ਸਾਡੇ ਤੋਂ ਕੰਮ ਚਲਵਾਓ, ਸਾਨੂੰ ਰੇਟ ਬਣਦਾ ਦੇਵੋ, ਜੇ ਜ਼ਿਆਦਾ ਤੋਂ ਜ਼ਿਆਦਾ ਨਹੀਂ ਸਾਨੂੰ ਪਰ ਜਨਾ ਰੇਟ ਤਾਂ ਦੇਵੋ। ਦੋ ਸਾਲ ਦਾ ਟੈਂਡਰ ਹੈ ਸਰ ਜੀ, ਦੋ ਸਾਲ ਦਾ।
ਹੂੰ
ਹੁਣ ਇਹ ਕਿਸੇ ਵੀ ਲਾਈਨ ਤੇ ਨਹੀਂ ਆ ਰਹੇ, ਬਸ ਇਹ ਸਿਰਫ ਹੀ ਖਿੱਚੀ ਖੜੇ ਨੇ ਸਰ ਜੀ ਇਹ।
ਪਹਿਲਾਂ ਕਿੰਨਾ ਰੇਟ ਸੀ?
ਪਹਿਲਾਂ ਤਿੰਨ ਰੁਪਈਏ ਪੈਂਤੀ ਪੈਸੇ ਸਰ ਜੀ ਰੇਟ ਲੈ ਚੁੱਕੇ ਸੀ ਇਹਨਾਂ ਤੋਂ ਜੀ, ਸਟੈਟਿੰਗ ਸਟੈਟਿੰਗ ਦਾ ਸਟੈਟਿੰਗ ਦਾ ਲਦਾਈ ਕਿੰਨੀ ਲੱਭੀ?
ਹੂੰ
ਦੋ ਰੁਪਈਏ ਚੁਰਾਨਵੇਂ ਪੈਸੇ ਸਾਡੀ ਸਰ ਜੀ ਲਦਾਈ ਸੀ।
ਹੂੰ
ਮਤਲਬ ਹੁਣ ਇਹ ਉਦੋਂ ਸਾਨੂੰ ਕਹਿੰਦੇ ਵੀ ਰੁਪਈਆ ਸਟੈਕਿੰਗ ਦਾ ਲੈ ਲਓ, ਮਤਲਬ ਦੋ ਰੁਪਈਏ ਡੇਢ ਰੁਪਈਆ ਲੈ ਲਓ ਤੁਸੀਂ ਲਦਾਈ ਦਾ।
ਹੂੰ ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਰ ਸਾਡੀ ਇਹੀ ਹੈ ਵੀ ਜਿੰਨਾ ਸਾਡਾ ਪਰ ਰੇਟ ਨਹੀਂ ਸਰ ਜੀ ਸਾਨੂੰ ਬਣਦਾ ਰੇਟ ਉਵੇਂ ਹੀ ਦੇ ਦਿਓ। ਮਤਲਬ ਵੀ ਸਾਡਾ ਕੋਈ ਜ਼ਬਰਦਸਤੀ ਧੱਕਾ ਵੀ ਨਹੀਂ ਅਸੀਂ ਕਹਿੰਦੇ ਵੀ ਚੱਲ ਜੇ ਆ ਜਾ ਪੰਜ ਚਾਰ ਪੈਸੇ ਠੇਕੇਦਾਰ ਦੇ ਘੱਟ ਗਏ, ਅਸੀਂ ਉਹ ਵੀ ਨਹੀਂ ਉਹਨਾਂ ਤੇ ਦਬਾਅ ਪਾ ਰਹੇ ਵੀ ਸਾਨੂੰ ਵੀ ਚੱਲ ਪੰਜ ਚਾਰ ਪੈਸੇ ਘਟਾ ਕੇ ਤੁਸੀਂ ਦੇ ਦਿਓ ਵੀ ਕੰਮ ਚਲਵਾਓ।
ਹੂੰ
ਹੁਣ ਇਹ ਕੰਮ ਨਹੀਂ ਚਲਾ ਰਹੇ ਸਰ ਜੀ, ਪ੍ਰਸ਼ਾਸਨ ਇਹਨਾਂ ਨੇ ਬੁਲਾ ਰੱਖਿਆ ਹੈ। ਪ੍ਰਸ਼ਾਸਨ ਸਾਡੇ ਨਾਲ ਜ਼ਬਰਦਸਤੀ ਕਰ ਰਿਹਾ ਜੀ ਵੀ ਬਾਹਰ ਨਿਕਲੋ ਜੇ ਨਹੀਂ ਤੁਸੀਂ ਕੰਮ ਕਰਨਾ। ਕੰਮ ਕਰਨ ਨੂੰ ਅਸੀਂ ਸਰ ਜੀ ਤਿਆਰ ਹਾਂ, ਮਤਲਬ ਬਿਲਕੁਲ ਅਸੀਂ ਸਾਰਾ ਦਿਨ ਦੇਖੋ ਬੈਠੇ ਹਾਂ ਜੀ ਉਹਦੇ ਗੇਟ ਤੇ ਬੈਠੇ ਹਾਂ, ਨਾ ਗੇਟ ਖੋਲ ਰਹੇ ਨੇ ਸਰ ਜੀ, ਨਾ ਇਹ ਕੰਮ ਚਲਵਾ ਰਹੇ ਨੇ ਜੀ, ਨਾ ਗੇਟ ਖੋਲ ਰਹੇ ਨੇ, ਵੀ ਬਾਹਰ ਹੋ ਜਾਓ ਬਸ, ਨਾ ਸਾਡਾ ਰੇਟ ਕਰ ਦੇਣੀ ਗੱਲ ਇੱਥੇ ਖੜੇ ਸਾਡੀ।
ਅੱਛਾ, ਹੋਰ ਕੌਣ ਬੋਲੂਗਾ ਵੀ?
ਮੈਂ ਰੇਟ ਦੀ ਕਾਪੀ ਲਿਆਦਾ ਜੀ, ਇੱਕ ਮਿੰਟ।
ਇੱਕ ਮਿੰਟ ਸਰ, ਮੈਂ ਜਾਣਾ। ਕੀ ਨਾਮ ਹੈ ਜੀ? ਇੱਕ ਇੱਕ ਮਿੰਟ, ਕੀ ਨਾਮ ਹੈ?
ਅਮੀਰ ਸਿੰਘ ਜੀ।
ਅਮੀਰ ਜੀ, ਕੀ ਮਸਲਾ ਤਾਂ ਬਾਹਰ ਮਜ਼ਦੂਰਾਂ ਦੇ ਵੱਲੋਂ ਰੌਲਾ ਪਾਇਆ ਜਾ
ਰੇਟ ਦਾ ਜੀ।
ਕੀ ਰੇਟ?
ਰੇਟ ਉਹ ਵੱਧ ਮੰਗਦੇ ਨੇ, ਸਾਨੂੰ ਇੰਨਾ ਬਾਰਾ ਨਹੀਂ ਖਾਂਦਾ।
ਉਹ ਕਹਿੰਦੇ ਪਿਛਲੇ ਸਾਲ ਵੱਧ ਸੀ, ਐਤਕੀ ਤੁਸੀਂ ਘਟਾ ਦਿੱਤਾ।
ਪਿਛਲੇ ਸਾਲ ਟੈਂਡਰ ਵੀ ਵੱਧ ਸੀ, ਐਤਕੀ ਰੇਟ ਟੈਂਡਰ ਘੱਟ ਰੇਟ ਤੇ ਆ।
ਹੁਣ ਕੀ ਗੱਲਬਾਤ ਹੋਈ?
ਬਸ ਚੱਲ ਰਹੀ ਹੈ ਜੀ ਗੱਲਬਾਤ।
ਕੀ ਕੋਈ ਮਸਲਾ ਹੱਲ ਹੋ ਰਿਹਾ?
ਨਹੀਂ, ਹਜੇ ਨਹੀਂ ਹੋ ਰਿਹਾ ਜੀ। ਉਹ ਚੱਲ ਰਹੀ ਹੈ ਗੱਲਬਾਤ, ਹੋ ਵੀ ਸਕਦਾ।
ਤੁਸੀਂ ਕੀ ਰੇਟ ਦੇ ਰਹੇ ਹੋ, ਕੀ ਮੰਗਦੇ ਹੋ?
ਅਸੀਂ ਦੋ ਰੁਪਏ ਸੱਠ ਪੈਸੇ ਦੇ ਰਹੇ ਹਾਂ, ਉਹ ਦੋ ਅੱਸੀ ਮੰਗਦੇ ਨੇ।
ਹਾਂ ਜੀ। ਵੀਹ ਪੈਸੇ ਦਾ ਫਰਕ ਹੈ।
ਹਾਂਜੀ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। ਇਕੱਤੀ ਸੌ ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। ਇਕਵੰਜਾ ਸੌ ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੇੜ ਰਾਮਾ ਡਾਕਟਰ ਦਿਲਬਾ।